ਸ਼ਹੀਦਾਂ ਦਾ ਸਾਥ ਜਿਹੜਾ ਮੁਹਾਲੀ ਦੇ ਵਿੱਚ ਸਥਿਤ ਹੋ। ਉੱਥੇ ਨਤਮਸਤਕ ਕੋਣ ਆਇਆ? ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ। ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਵੀ ਦਿੱਤੀ ਤੇ ਆਪਣੇ ਪਿੰਡੇ ਤੇ ਉਹ ਜ਼ੁਲਮ ਹੰਢਾਇਆ ਵੀ। ਭਾਵੇਂ ਉੱਬਲਦੇ ਦੇ ਅੱਗੇ ਭਾਵੇਂ ਗਰਮ ਰੇਤ ਪਮੇ ਤਤੀ ਤਵੀ ਸੋ ਬਹੁਤ ਸਾਰੇ ਤਸੀਹੇ ਚੱਲੇ ਵੀ ਤੇ ਨਾਲ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪ੍ਰੇਰਨਾ ਵੀ ਦਿੱਤੀ ਕਿ ਜ਼ੁਲਮ ਦੇ ਖਿਲਾਫ ਤਾਨਾਸ਼ਾਹੀਆਂ ਦੇ ਖਿਲਾਫ ਲੜਨਾ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਸਾਨੂੰ ਆ ਜਿਹੜੀਆਂ ਆਜ਼ਾਦੀਆਂ ਮਿਲੀਆਂ ਨੇ ਇਹਦੇ ਵਿੱਚ ਆਜ਼ਾਦੀਆਂ ਜਿਹੜੀਆਂ ਨੇ ਉਹ ਪਹਿਲਾਂ ਤੋਂ ਆਜ਼ਾਦੀ ਦੀ ਜੰਗ ਜਿਹੜੀ ਹੈ ਪਹਿਲਾਂ ਤੋਂ ਸ਼ੁਰੂ ਹੋ ਗਈ ਸੀ ਜਦੋਂ ਗੁਰਨਾਨਕ ਸਾਹਿਬ ਆਬਰ ਨੂੰ ਜਾਬਰ ਕਹਿ ਸਕੀ ਸੋ ਅੱਜ ਨਤਮਸਤਕ ਹੋਣ ਲਈ ਪੂਰੀ ਦੁਨੀਆ ਦੇ ਵਿੱਚ ਸੰਗਤਾਂ ਜਿੱਥੇ-ਜਿੱਥੇ ਵੀ ਉਹਨਾਂ ਦੇ ਨੇੜੇ ਦੇ ਗੁਰੂ ਘਰ ਨੇ ਉਹਨਾਂ ਨਤਮਸਤਕ ਹੋ ਰਹੀਆਂ ਨੇ ਔਰ ਸਾਨੂੰ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਔਰ ਉਹਨਾਂ ਬਾਰੇ ਅਗਲੀ ਪੀੜ੍ਹੀ ਨੂੰ ਦੱਸਣਾ ਵੀ ਚਾਹੀਦਾ ਜਿਹੜੀਆਂ ਕੌਮਾਂ ਆਪਣਾ ਵਿਰਸਾ ਯਾਦ ਰੱਖਦੀਆਂ ਨੇ ਉਹ ਕੌਮਾਂ ਬਚੀਆਂ ਰਹਿੰਦੀਆਂ ਨੇ ਕੌਮਾਂ ਭੁੱਲ ਜਾਂਦੀਆਂ ਨੇ ਵਿਰਸੇ ਨੂੰ ਉਹ ਕੌਮਾਂ ਜਿਹੜੀਆਂ ਮਿਟ ਜਾਇਆ ਕਰਦੀਆਂ ਨੇ ਸੋ ਅੱਜ ਪਰਿਵਾਰ ਸਮੇਤ ਇੱਥੇ ਮੈਂ ਠਾਕੀਆ ਮੈਂ ਪਹਿਲਾਂ ਵੀ ਆਉਂਦਾ ਰਹਿਣਾ ਇੱਥੇ ਸੋ ਸਾਡੇ ਕੋਲੇ ਇੱਕ ਬਹੁਤ ਵੱਡਾ ਖਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਉਹਨਾਂ ਗੁਰੂਆਂ ਦੀ ਜਿਹੜੀ ਸੋਚ ਹੈ ਉਹ ਗੁਰੂ ਸਾਹਿਬ ਦੇ ਜਿਹੜਾ ਖਜ਼ਾਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸ਼ਬਦ ਗੁਰੂ ਦੇ ਰੂਪ 'ਚ ਉਹ ਸਾਡੇ ਕੋਲੇ ਹੈਗਾ ਮੈਂ ਕਹਿੰਦਾ ਜੇ ਇੱਕ ਅੰਗ ਨੂੰ ਵੀ ਪੜ ਕੇ ਉਹਦੀ ਵਿਆਖਿਆ ਜਾਂ ਵਿਸਥਾਰ ਕਰਨ ਲੱਗ ਜਾਈ ਤਾਂ ਵੀ ਕਈ ਮਹੀਨੇ ਲੱਗ ਜਾਣਗੇ ਇੰਨਾ ਕੁਝ ਸਚਾਈਆਂ ਉੱਚ ਲਿਖੀਆਂ ਹੋਈਆਂ ਜਿਸ ਵੇਲੇ ਗੁਰਨਾਨਕ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਜਿਸ ਵੇਲੇ ਲਿਖਿਆ ਉਸ ਵੇਲੇ ਤਾਂ ਕੋਈ ਫੈਕਟਰੀ ਤੋਂ ਹਾਨੀ ਕਰਦੀ ਹੋਣੀ ਇਹ ਤਾਂ 550 ਸਾਲ ਪਹਿਲਾਂ ਦੀ ਗੱਲਾਂ ਹੋ ਉਸ ਵੇਲੇ ਤਾਂ ਕੋਈ ਸਪਰੇਅ ਨਹੀਂ ਕਰਦਾ ਹੁਣ ਪਰ ਉਹਨਾਂ ਨੇ ਗੁਰੂ ਸਾਹਿਬ ਨੇ ਪਹਿਲੇ ਲਿਖਤਾ ਸੀ ਕਿ ਤਿੰਨ ਦਰਜੇ ਜਰੂਰ ਬਚਾਓ ਪਵਨ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਅਸੀਂ ਆਪਣੇ ਜੋ ਜ਼ਿੰਮੇਵਾਰੀ ਲੋਕਾਂ ਨੇ ਲਈ ਹੋਈ ਹੈ ਪੰਜਾਬ ਦੇ ਲੋਕਾਂ ਨੇ ਉਹ ਤੌਰ ਮੁੱਖ ਮੰਤਰੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਾਣੀ ਧਰਤੀ ਹਵਾ بچਾਈਏ ਵਾਤਾਵਰਨ بچਾਈਏ ਤੇ ਪਹਿਲਾਂ ਪਹਿਲਾਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਤੇ ਹੀ ਨਹੀਂ ਸੀ ਇਹ ਕਿ ਅਸੀਂ ਨਹਿਰਾਂ ਦਾ ਪਾਣੀ ਖੇਤਾਂ 'ਚ ਪਹੁੰਚਾ ਲਈਏ ਤਾਂ ਕਿ ਧਰਤੀ ਵਿੱਚਲਾ ਪਾਣੀ ਬਚੇ ਅਸੀਂ ਸਪਰੀਆਂ ਬਿਆਨ ਕਰਤੀਆਂ ਕਈ ਜਿਹੜੀਆਂ ਕਿ ਦੁਨੀਆ ਭਰ 'ਚ ਬੈਨ ਨੇ ਤੇ ਅਸੀਂ ਕਿਉਂ ਜਿਹੜਾ ਜ਼ਹਿਰਾਂ ਨੂੰ ਪ੍ਰਮੋਟ ਕਰ ਰਹੇ ਆ ਤੇ ਧਰਤੀ ਵੀ ਜ਼ਹਿਰੀਲੀ ਹੋ ਰਹੀ ਆ ਸੋ ਆਪਣੇ ਵੱਲੋਂ ਅਸੀਂ ਗੁਰੂਆਂ ਦੇ ਚੱਲੇ ਹੋਏ ਰਸਤਿਆਂ ਤੇ ਚੱਲ ਰਹੇ ਆ ਥੋੜਾ ਜਿਹਾ ਵੀ ਉਹਨਾਂ ਦੇ ਰਸਤੇ ਤੇ ਚੱਲ ਲਈਏ ਸੱਚ ਦੇ ਤੇ ਕਿਉਂਕਿ ਕਿਰਤ ਕਰੋ ਵੰਡ ਛਕੋ ਨਾਮ ਜਪੋ ਦਾ ਜਿਹੜਾ ਹੋਕਾ ਗੁਰੂ ਸਾਹਿਬ ਘਰ ਘਰ ਜਾ ਕੇ ਉਦਾਸੀਆਂ ਨਹੀਂ ਦਿੰਦੇ ਰਹੇ ਆ ਸੱਚ ਦਾ ਹੋਕਾ ਦਿੰਦੇ ਰਹੇ ਆ ਸੋ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਦੇ ਚਰਨ ਛੋਪਾ ਪ੍ਰਾਪਤ ਧਰਤੀ ਐ ਸ਼ਹੀਦਾਂ ਦੀ ਧਰਤੀ ਐ ਮੈਨੂੰ ਲੱਗਦਾ ਕੋਈ ਵੀ ਐਸਾ ਪਿੰਡ ਹੋਊਗਾ ਜਿੱਥੇ ਕੋਈ ਸ਼ਹੀਦਾਂ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਚਰਨਸ਼ੋਪਰਾ ਪੱਧਰਤੀ ਨਾ ਹੋਵੇ ਕੋਈ ਸੋ ਬਰਕਤ ਵਾਲੀ ਧਰਤੀ ਹੈ ਇੱਥੇ ਜਿਹੜਾ ਵੀ ਆਇਆ ਭਾਵੇਂ ਉਹ ਕਿਰਤ ਕਰਨ ਆਇਆ ਰੋਜੀ ਰੋਟੀ ਲਈ ਆਇਆ ਭਾਵੇਂ ਉਹ ਕੋਈ ਮੱਥਾ ਟੇਕਣ ਆਇਆ ਬਰਕਤ ਹੀ ਬਰਕਤ 300000000000000000000000000000000000000000000000000000000000000000000000000000000000000000000000000000000000000000000000000000000000 देखो ਤੁਸੀਂ ਇੱਕ ਗੱਲ ਵੀ ਤਾਂ ਨਾਲ ਸੋਚੋ ਕਿ ਵੀ ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰ ਮੈਂ ਕੱਲਾ ਸੀ ਤੇ 7.5% ਵੋਟ ਸੀ ਤੇ ਇਸ ਵਾਰ ਤਿੰਨ ਨੇ ਜਿਹਦੇ ਚੋਂ ਸੰਗਰੂਰ ਔਣੇ 2 ਲੱਖ ਦੇ ਕਰੀ ਵੋਟਾਂ ਨਾਲ ਜਿਹੜਾ ਸਾਡਾ ਘੜਾ ਹੈ ਉੱਥੇ ਦੋ ਵੱਡੇ ਵੱਡੇ ਤਿੱਗੇ ਆਪਣੇ ਆਪਣੇ ਕੌਂਦੇ ਸੀ ਉਹ ਆ ਰਹੇ ਨੇ ਇਸ ਵਾਰ ਸਾਡੀ 26% ਕੀ 26.3% ਵੋਟ ਹੈ ਕਾਂਗਰਸ 40 ਤੋਂ 26 ਤੇ ਆਈ ਹੈ ਬੀਜੇਪੀ ਖਤਮ ਹੋ ਗਈ ਦੋ ਦੋ ਸੀ ਉਹਨਾਂ ਦੇ ਇੱਕ ਅਸੀਂ ਨੇ ਜਿਹੜਾ ਸ਼ਹਿਕਪੁਰ ਵਾਲਾ ਜਿਹੜਾ ਉਹਨਾਂ ਦਾ ਗੜ ਸੀਗਾ ਉਹ ਤੋੜਿਆ ਅਨੰਦਪੁਰ ਸਾਹਿਬ ਇੱਕ ਪੜਿਆ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ ਪੋਲਿਟਿਕਸ ਚ ਆਇਆ ਹੋਇਆ ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ ਕੰਗ ਸਾਹਿਬ ਉਹਨਾਂ ਨੇ ਇਹ ਅਨੰਦਪੁਰ ਸਾਹਿਬ ਜਿਹੜਾ ਦਿੱਤਾ ਸੋ ਅਸੀਂ ਬਾਕੀ ਸਮੀਖਿਆ ਵੀ ਕਰ ਰਹੇ ਹਾਂ ਉਮੀਦ ਉਮੀਦ ਹਮੇਸ਼ਾ ਵੱਡੀ ਰੱਖੀ ਦੀ ਹੁੰਦੀ ਹੈ ਉਮੀਦ ਤੇ ਦੁਨੀਆ ਕਾਇਮ ਹੈ ਆਪਣੇ ਮੁਲਕ ਚ ਇਹ ਹੈ ਨਾ ਕਿ ਜੇ 2 ਬਦ ਲਾਇਸੈਂਸ ਮੰਗੋਗੇ ਤਾਂ ਇਸ ਜਿਹੜਾ ਉਹ ਪਿਸਤੌਲ ਦਾ ਮਿਲਦਾ ਜੇ ਪਹਿਲੀ ਪਿਸਤੌਲ ਦਾ ਅਪਲਾਈ ਕਰਦੇ ਹੋ ਗਲੀਲ ਦਾ ਵੀ ਨਹੀਂ ਦਿੰਦੇ ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ ਤੁਸੀਂ ਤੁਹਾਡੇ ਕੈਮਰਾ ਨਹੀਂ ਤੁਸੀਂ ਬਹੁਤ ਸਾਰਾ ਚੀਜ਼ ਦਿਖਾਉਂਦੇ ਰਹੇ ਹੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਪਰ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਜਿਹੜਾ ਲੋਕਤੰਤਰ ਚੋਂ ਲੋਕ ਨੇ ਕਿ ਅਸੀਂ ਐਨਾਲਿਸਿਸ ਕਰ ਰਹੇ ਹਾਂ ਵਿਕਾਸ ਕਾਰਜ ਕਿਉਂਕਿ 2.5 ਮਹੀਨਿਆਂ ਦਾ ਇਲੈਕਸ਼ਨ ਕੋਡ ਸੀਗਾ ਬਹੁਤ ਲੰਬਾ ਇਲੈਕਸ਼ਨ ਕੋਡ ਸੀ ਜਿਹਦੇ ਕਰਕੇ ਸਾਰੇ ਕੰਮ ਰੁਕ ਗਏ ਸੋ ਮੈਂ ਅਗਲੇ ਦਿਨ ਹੀ ਇਲੈਕਸ਼ਨ ਤੋਂ ਅਗਲੇ ਦਿਨ ਹੀ ਮੈਂ ਅਫਸਰ ਬੁਲਾਏ ਕਿ ਕਿਹੜੇ ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ ਜਿਵੇਂ ਕਿ ਹੁਣੇ ਅਸੀਂ ਕੱਲ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 99 ਕਰੋੜ ਰੁਪਇਆ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ ਠੀਕ ਹੈ ਨਾ ਸੋ ਅਸੀਂ ਸਰਕਾਰ ਨਾਲ ਕੇਂਦਰ ਸਰਕਾਰ ਨੇ ਆਪਣਾ ਇਹ ਸਬ ਕਦਮ ਪਾਉਣਾ ਹੈ ਕਿਉਂ ਦੇਣਾ ਹੈ ਅਸੀਂ ਆਪ ਹੀ ਆਪਸ ਕਰਦੇ ਰਹਿਵਾਂਗੇ ਪਰ ਕਿਸੇ ਬੱਚੇ ਦਾ ਕੈਰੀਅਰ ਇਸ ਕਰਕੇ ਉਹਦਾ ਸਾਲ ਜੇ ਕੈਰੀਅਰ ਨਾ ਮਾਰੇ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾ ਜੋ ਸੋ 50% ਇਮੀਗ੍ਰੇਸ਼ਨ ਦੇ ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਨੇ ਘਟੋਏ ਨਹੀਂ ਕਿਉਂਕਿ ਇੱਥੇ ਪੀਟੀਜੂ ਦੀ ਪੰਜਾਬ ਟੈਕਨਕਲ ਕਾਲਜ ਯੂਨੀਵਰਸਿਟੀ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਕਿ ਇੱਥੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ ਸਕਿੱਲ ਡਿਵੈਲਪਮੈਂਟ ਵਾਲੇ ਕਿੰਨਾ ਉਹਦੇ 'ਚ ਹਾਜ਼ਰੀਆਂ ਜਿਹੜੀਆਂ ਜਾਂ ਲਾ ਲਓ ਵੀ ਐਡਮਿਸ਼ਨਾਂ ਬਹੁਤ ਆਪ ਹੋਈਆਂ ਨੇ ਸੋ ਇਹ ਗੁੱਡ ਸਾਈਨ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ ਨੇ ਕਿਸੇ ਵੀ ਬੱਦਰ ਤੇ ਰੋਕੇ ਨਹੀਂ ਜਾਣਗੇ ਤੇ ਜਿਹੜੇ ਬਲਕਿ ਜਿਹੜੇ ਕੋਰ ਕਰਕੇ ਰੁਕੇ ਹੋਏ ਸੀ ਵੀ ਜੇ ਇੰਦੀ ਉਹਨਾਂ ਨੂੰ ਜਾਰੀ ਕਰ ਦੇਣਾ ਸਰ ਹਾਂਜੀ ਜਲੰਧਰ ਬਾਈ ਇਲੈਕਸ਼ਨ ਦੀ 10 ਜੁਲਾਈ ਦੀ ਡੇਟ ਹੈ ਤੇ ਪਹਿਲਾਂ ਸਾਡੀ ਉਸ ਸੀਟ ਸੀਗੀ ਉਹ ਤੇ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ ਪਰ ਰਿੰਕੂ ਵੀ ਬੀਜੇਪੀ ਚਲਾ ਗਿਆ ਜਾ ਕੇ ਦੇਖ ਲੈ ਉਹਨੇ ਵੀ ਠੀਕ ਹੈ ਨਾ ਸੋ ਅਸੀਂ ਪੋਲੀਟੀਕਲ ਪਾਰਟੀਆਂ ਨੈਸ਼ਨਲ ਪਾਰਟੀਆਂ ਹਰ ਬਾਏ ਇਲੈਕਸ਼ਨ ਚ ਹਰ ਇਲੈਕਸ਼ਨ ਚ ਅਸੀਂ ਹਿੱਸਾ ਲਾਗੇ ਤੇ ਜੋਰ ਸ਼ੋਰ ਨਾਲ ਤਿਆਰੀ ਕਰਾਂਗੇ ਮਿਹਨਤ ਕਰਾਂਗੇ ਫਿਰ ਉਹੀ ਗੱਲ ਕਿ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਸਾਡੇ ਵੱਲੋਂ ਬਾਕੀ ਅਗੇ ਲੋਕ ਤੇ ਸਿੰਘ ਸਾਹਿਬ ਸਭੀ ਕੋਸ਼ਿਸ਼ ਕਰਨਾ ਅੱਜ ਪੀਜੇਪੂਰੋਂ ਖਿਲਾਫ ਕਾਫੀ ਹੋਰ ਲੋਕਾਂ ਨੂੰ ਕੀਤਾ ਜਾਵੇ ਜੀ ਜੀਪੀ ਦੇ ਖਿਲਾਫ ਕਾਫੀ ਹੋਰ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਜੀ ਨਹੀਂ ਪਾਟੇ ਵੱਲੋਂ ਵੀ ਸਾਰੀ ਦਮਾ ਪਾਤੀਆਂ ਗਈਆਂ ਲਾਈਨਸ ਪਰ ਲੇਕਿਨ ਫਿਰ ਇਹ ਵੀ ਸਰਕਾਰ ਨਹੀਂ ਦੇਖੋ ਉਹ ਕਹਿੰਦੇ ਸੀ 400 ਪਾਰ ਕਿੰਨੀਆਂ ਆਈਆਂ ਮੈਂ ਤੁਹਾਨੂੰ ਕਹਿੰਦਾ ਰਹੇਂਗੇ 200 220 ਉਹ ਦੋਸਤ ਚਾਰ ਹੀ ਆਈਆਂ ਨੇ ਹੁਣ ਉਹ ਪਹਿਲਾਂ ਹੁਣ ਉਹ ਮੋਦੀ ਸਰਕਾਰ ਨਹੀਂ ਕਹਿੰਦੇ ਹੁਣ ਐਨਡੀਆ ਸਰਕਾਰ ਕਹਿਣ ਲੱਗੇ ਹੁਣ ਆਲੇ ਦੁਆਲੇ ਲੋਕਲ ਪਾਰਟੀਆਂ ਵਾਲੇ ਬੈਠੇ ਆ ਉਹਨਾਂ ਦੇ ਟੁੱਕ ਟੁੱਕ ਇਹ ਤਾਂ ਪਹਿਸਾਸ ਹੋਇਆ ਨਾ ਉਹਨਾਂ ਨੂੰ ਕਿ ਉਹ ਆਪ ਕੱਲੇ ਜਿਹੜੇ ਨੇ ਉਹ ਉਹ ਬਹੁਮਤ ਦੇ ਅੰਕੜੇ ਚੋਂ 32 33 ਪਿੱਛੇ ਰਹਿ ਗਏ ਤੇ ਹੁਣ ਮੈਂ ਤਾਂ ਕਹਿਣਾ ਕਿ ਸਰਕਾਰ ਵਧੀਆ ਹੋਣੀ ਚਾਹੀਦੀ ਪਰ ਨਾਲ ਆਪੋਜੀਸ਼ਨ ਵੀ ਵਧੀਆ ਹੋਣੀ ਚਾਹੀਦੀ ਆਪੋਜੀਸ਼ਨ ਵੀ ਇਸ ਵਾਰ ਬਹੁਤ ਸਟਰੋਂਗ ਹੈ ਤੇ ਮੈਨੂੰ ਲੱਗਦਾ ਕਿ ਜੋ ਤਾਨਾਸ਼ਾਹੀ ਇਹਨੇ ਪਹਿਲਾਂ ਕੀਤੀ ਹੈ ਉਹ ਹੁਣ ਚੱਲਣੀ ਨਹੀਂ ਆਂਕੀ ਦੇ ਬਾਅਦ ਦੇ ਨਾ ਦੇ ਬਾਪ ਉਹ ਜਿਹੜਾ ਹੈ ਬੰਦੂ ਮੈਨੂੰ ਫਾਇਦਾ ਹੋਏਗਾ ਪਹਿਲਾਂ 16 16 ਬੰਦੇ ਹਜੇ ਨੇ ਜਿਹੜੇ ਹਾਰਨ ਦੇ ਬਾਵਜੂਦ ਉਸ ਮੰਤ੍ਰਾਲੇ ਚ ਆ ਗਏ ਠੀਕ ਹੈ ਨਾ ਤੇ ਇਹਨਾਂ ਦੇ ਵੱਡੇ ਵੱਡੇ ਸਮ੍ਰਿਤੀ ਰਾਣੀ ਵਰਗੇ ਹਾਰ ਗਏ ਠੀਕ ਹੈ ਨਾ ਅ ਅਰਜੁਨ ਮੁੰਡਾ ਜਿਹੜੇ ਖੇਤੀਬਾੜੀ ਮੰਤਰੀ ਸੁਹਾਰ ਗਏ ਸੋ ਇਹ ਤਾਂ ਹੁਣ ਉਹਨਾਂ ਦਾ ਕੰਮ ਹੈ ਕਿ ਉਹ ਕਿਸ ਤਰ੍ਹਾਂ ਆਪਣਾ ਕੈਬਨਿਟ ਬਣਾਉਂਦੇ ਨੇ ਰਾਸਵਾਜੂ ਲੈ ਕੇ ਆਉਣਗੇ ਜਾਂ ਕਿਵੇਂ ਲੈ ਕੇ ਆਉਣਗੇ ਪਰ ਇਹ ਹੈ ਕਿ ਮੇਰਾ ਤਾਂ ਇਹੀ ਹੈ ਮੇਰਾ ਜਿਹੜਾ ਕੰਸਰਨ ਹੈ ਕਿ ਅੱਜ ਪਤਾ ਲੱਗ ਜਾਊਗਾ ਕਿਹਦੇ ਕੋਲੇ ਕਿਹੜਾ ਮੰਤਰਾਲਾ ਆ ਰਿਹਾ ਮੈਂ ਚਾਹੁੰਨਾ ਕਿ ਵਧੀਆ ਬੰਦੇ ਜੇ ਮੰਤਰਾਲਿਆਂ ਦੇ ਵਿੱਚ ਮੰਤਰੀ ਬਣਦੇ ਨੇ ਸਾਡਾ ਆੜੀਐਫ ਦਾ ਸਾਡਾ ਐਨਐਚਐਮ ਦਾ ਸਾਡਾ ਜਿੰਨਾ ਪੈਸਾ ਫਸਿਆ ਹੋਇਆ ਉਹਨੂੰ ਉਹਨੂੰ ਪੰਜਾਬ ਚ ਲਿਆ ਕੇ ਜਿਹੜਾ ਉਹ ਲੋਕਾਂ ਦੇ ਲਈਏ ਤਾਂ ਕਿ ਪੰਜਾਬ ਦਾ ਕੋਈ ਫਾਇਦਾ ਕਰਨਾ ਮੈਂ ਹੁਣ ਇੱਕ ਤਾਂ ਦੇਖੋ ਹਾਈਪੋ ਹਾਈਪੋਥੈਟিক্যাল ਕੁਐਸਚਨ ਹੈ ਮੈਂ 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 ਤਾਂ ਚਾਹੁੰਨਾ ਕਿ ਕਰਨ ਜਿਹੜਾ ਪੰਜਾਬ ਦੀ ਰੋਟੀ ਖਾਂਦੇ ਆ ਪੰਜਾਬ ਦਾ ਪਾਣੀ ਪੀਂਦੇ ਪੰਜਾਬ ਦਾ ਜਿਹੜਾ ਹਵਾ ਚ ਸਾਹ ਲੈਂਦੇ ਆ ਤਾਂ ਫਿਰ ਪੰਜਾਬ ਜੇ ਮੌਕਾ ਮਿਲੇ ਤਾਂ ਪੰਜਾਬ ਲਈ ਕਰਨ ਨਾ ਜ਼ਰੂਰੀ ਕੱਲ ਦੀ ਮੇਰੀ ਮੀਟਿੰਗ ਵੀ ਪਿਛਲੀ ਡਿਪਾਰਟਮੈਂਟ ਨਾਲ 11 ਤਰੀਕ ਤੋਂ 6 ਜ਼ਿਲ੍ਹਿਆਂ ਚ ਤੋਂ ਸ਼ੁਰੂ ਹੋ ਰਹੀ ਹੈ 15 ਤੋਂ ਜਿਹੜਾ ਮਰਜੀ ਜ਼ਿਲ੍ਹਾ ਲਾ ਲੈ ਪਰ ਮੈਂ ਆਪ ਵੀ ਜਾ ਕੇ ਚੈੱਕ ਕਰੂੰਗਾ ਨਹਿਰੀ ਪਾਣੀ ਜਿਹੜਾ ਜਿੰਨਾ ਮੈਕਸਿਮਮ ਨਹਿਰੀ ਪਾਣੀ ਜਿਹੜਾ ਅਸੀਂ ਖੇਤਾਂ ਚ ਪਹੁੰਚਾਤਾ ਹੁਣ ਤੱਕ ਮੈਂ ਤੁਹਾਡੇ ਜ਼ਰੀਏ ਬੇਨਤੀ ਵੀ ਕਰੂੰਗਾ ਕਿ ਨਹਿਰੀ ਪਾਣੀ ਨੂੰ ਇਸਤੇਮਾਲ ਕਰੋ ਟਿਊਬਵਲ ਬੰਦ ਕਰ ਦਿਓ ਜੇ ਲਾਈਟ ਹੈਗੀ ਵੀ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ ਟਿਊਬਵਲ ਵੀ ਚਲਾ ਰੱਖਿਆ ਹੈ ਨਾ ਤਾਂ ਕਿ ਪਥਰ ਲੋ ਧਰਤੀ ਦਿਓ ਜਿਹੜਾ ਪਾਣੀ ਬਚਾ ਸਕੇ ਔਰ ਕੋਈ ਅਸੀ ਗੱਲ ਨਹੀਂ ਪਾਣੀ ਉੱਪਰ ਆ ਸਕਦਾ ਪਰ ਸਾਡੇ ਵਸਤੇ ਦੇ ਵਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊਗਾ ਲਈ ਸਰਕਾਰਾਂ ਤੇ ਇਹ ਨਹੀਂ ਜਿਹੜਾ ਸਾਰਾ ਬੰਦ ਕਰ ਰਿਹਾ ਹੈ ਇਹ ਪੰਚਾਇਤ ਪੰਚਾਇਤ ਦੀ ਜ਼ਿੰਮੇਵਾਰੀ ਤੇ ਪੰਚਾਇਤ ਦੀਆਂ ਨਗਰ ਨਿਗਮ ਦੀਆਂ नगर काउंसिलਾਂ ਦੀਆਂ ਜਿਹੜੀਆਂ ਵਿਊ ਪਈਆਂ ਨੇ ਸੋ ਜੋ ਤਾਂ ਲੋਕਤੰਤਰ ਦੇ ਮਤਾਬਕ ਕੋ ਤਾਂ ਸਾਡੇ ਡੈਮੋਕ੍ਰੇਸੀ ਦੇ ਮਤਾਬਕ ਜੋਗੀ ਇਲੈਕਸ਼ਨ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਜਦੋਂ ਵੀ ਕਹੂਗਾ ਬਾਟਬੰਦੀ ਵਗੈਰਾ ਚੱਲ ਰਹੀ ਹੈ ਕਿਉਂਕਿ ਪਹਿਲਾਂ ਨੈਸ਼ਨਲ ਇਲੈਕਸ਼ਨ ਆ ਗਈ ਸੀ ਇਸ ਕਰਕੇ ਉਹਨੂੰ ਅੱਗੇ ਪਾਤਾ ਸੀ ਜਲਦੀ ਉਹ ਵੀ ਹੋ ਜਾਣੀ ਮਾਨ ਸਾਹਿਬ ਤੁਸੀਂ ਤਾਂ ਕਹਿੰਦਾ ਕਿ ਤਰਫ ਗਿਆ ਕੰਗਾਂਨਾ ਹਨੋਦ ਕੋ ਜਿਸ ਤਰੀਕੇ ਸੀ ਐਸਫ ਜਵਾਨਾਂ ਦੇ ਤਰਫ ਤੇ ਸਾਟਾ ਮਾਰਿਆ ਗਿਆ ਉਸ ਦੇ ਬਾਅਦ ਇਹ ਆਇਆ ਕਿ ਖਾਲਿਸਤਾਨੀ ਹੈ ਬੰਦਾ ਦੇਖੋ ਪਤਾ ਕੀ ਦੇਖੋ ਉਹ ਇੱਕ ਗੁੱਸਾ ਉਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ ਹੁਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ ਹਨਾ ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਭਾਵੇਂ ਉਹ ਫਿਲਮ ਸਟਾਰ ਭਾਵੇਂ ਇਲੈਕਟਿਡ ਐਮਪੀ ਬਣ ਕੇ ਹੁਣ ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ ਸਾਰਾ ਪੰਜਾਬ ਚ ਅੱਤਵਾਦ ਇਹ ਮਤਲਬ ਇਹ ਗਲਤ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਸਾਰੇ ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ ਅੱਜ ਵੀ 130 ਲੱਖ ਮੀਟ੍ਰਿਕ ਟਨ ਕਣਕ ਦੇਵਾਂਗਾ ਹਾਂ ਐ ਐਸੇ ਸੀਜ਼ਨ ਚ ਦੇਸ਼ ਨੂੰ 220 ਲੱਖ ਮੀਟ੍ਰਿਕ ਟਨ ਚਾਵਲ ਦੇਵਾਂਗੇ ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ ਜਿਹੜੇ ਮਾਈਨਸ 50 ਦੇ ਵਿੱਚ ਤਾਂ ਤਾਂਹ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ ਤੇ ਆ ਹੁਣ ਤੇ ਜੂਨ 'ਚ ਗੰਗਾ ਨਗਰ ਤੇ ਜੈਸਲ ਮੇਰ ਦੇ ਟਿੱਬਿਆਂ 'ਚ ਪਲੱਸ 50 ਦੇ ਵਿੱਚ ਖੜੇ ਨੇ ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ ਤੇ ਤੁਸੀਂ ਇੱਕ ਹਰੇ ਗਲਤ ਕਹਿ ਦਿੰਦੇ ਹੋ ਅੱਤਵਾਦੀ ਨੇ ਵਕਵਾਦੀ ਨੇ ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਹੱਤਵਾਦੀ ਨੇ ਵਕਵਾਦੀ ਨੇ ਸੋ ਇਸ ਤਰ੍ਹਾਂ ਗਲਤ ਗੱਲ ਹੈ ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ ਸੋ ਧੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ ਸਾਡੀ ਲਗਾਤਾਰ ਆ ਰਹੀ ਹੈ ਕਿ ਬਹੁਤ ਸਾਰੇ ਜਿਹੜੀਆਂ ਸਰਕਾਰ ਦੀਆਂ ਬਿੱਤੀਆਂ ਸੀਗੀਆਂ ਉਹਨੂੰ ਉਸ ਤਰ੍ਹਾਂ ਡਰਾਈਵਰ ਵਿੱਚ ਚੇਨੇ ਕੀਤਾ ਜਾਂ ਬਰ ਕੋਈ ਹੋਰ ਸੈਨਿਕ ਨੀ ਦੇਖੋ ਸਾਡੇ ਵੱਲੋਂ ਕੋਈ ਵੀ ਪਾਲਿਸੀ ਇਦਾਂ ਦੀ ਨਹੀਂ ਹੈਗੀ ਜਿਹੜੀ ਐਂਟੀ ਪੀਪਲ ਬਣਾਈ ਗਈ ਹੋਵੇ ਠੀਕ ਹੈ ਨਾ ਅਸੀਂ ਤਾਂ ਸਗੋਂ ਅਸੀਂ ਤਾਂ ਸਗੋਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜੋ ਪ੍ਰੋ ਪੀਪਲ ਪਾਲਿਸੀਜ਼ ਨੇ ਉਹਨਾਂ ਨੂੰ ਵਧਾਇਆ ਜਾਵੇ ਹੋ ਸਕਦਾ ਕੋਈ ਕਿਤੇ ਕਿਸੇ ਲੈਵਲ ਤੇ ਜਾਂ ਸਾਡੇ ਐਮ ਐਲ ਏ ਲੈਵਲ ਤੇ ਜਾਂ ਕਿਸੇ ਲੈਵਲ ਤੇ ਉਹ ਅਸੀਂ ਪਹੁੰਚਣ ਚ ਕੰਮ ਜਾਂ ਨਾ ਹੋਏ ਹੋਈਏ ਸੋ ਅਗਲੀ ਵਾਰ ਕਰ ਲਾਂਗੇ ਕੋਈ ਗੱਲ ਨਹੀਂ ਪਰ ਮੇਰਾ ਇੱਕੋ ਮਕਸਦ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਉਹਦੇ ਚ ਮੈਂ ਇਹਨੂੰ ਪੋਜ਼ਿਟਿਵ ਲੈਣਾ ਕਿ 35 ਲੱਖ 20 ਹਜ਼ਾਰ ਵੋਟਾਂ ਪਈਆਂ ਕਾਂਗਰਸ ਨੂੰ 3550 ਪਈਆਂ 30 ਹਜ਼ਾਰ ਵੋਟ ਦਾ ਫਰਕ ਹੈ ਸਿਰਫ ਪਰ ਕਈ ਵਾਰੀ ਲੋਕ ਨਾ ਜਿਤਾਉਂਦੇ ਹੁੰਦੇ ਨੇ ਨਾ ਹਰਾਉਂਦੇ ਹੁੰਦੇ ਨੇ ਸਿਰਫ ਚੇਤਾਉਂਦੇ ਹੁੰਦੇ ਨੇ ਦੱਸਦੇ ਹੁੰਦੇ ਨੇ ਕਿ ਅਸੀਂ ਆ ਇੱਥੇ ਠੀਕ ਕਰ ਲੋ ਕਰ ਲਾਂਗੇ ਜਿਨੇ ਜਿਨੇ ਕੋਈ ਗਲਤੀ ਨਹੀਂ ਕੀਤੀ ਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਸੋ ਅਸੀਂ ਪਿਛਲੀ ਵਾਰ ਨਾਲੋਂ ਆਪਾਂ ਤੇ ਬਾਕੀ ਪੂਰੇ ਦੇਸ਼ 'ਚ ਦੇਖੋ ਤੁਸੀਂ ਕੀ ਹਾਲ ਹੈ ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜੇ ਕਹਿੰਦੇ ਸੀ 400 ਪਾਰ 400 ਪਾਰ 240 ਤੇ ਰਹੇਗੇ ਤੇ ਵੱਡੇ ਵੱਡੇ ਜਿਹੜੇ ਆਰਕੇ ਸਿੰਘ ਵਰਗੇ ਜਾਂ ਸਮ੍ਰਿਤੀ ਰਾਣੀ ਵਰਗੇ इवन ਅਯੋਧਿਆ ਜਿੱਥੇ ਉਹਨਾਂ ਨੇ ਭਗਵਾਨ ਸ੍ਰੀ ਰਾਮ ਦਾ ਮੰਦਿਰ ਬਣਾਇਆ ਫੈਜ਼ਾਵਾੜ ਸੀਟ ਹਾਰੀ ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ-ਗੱਲ ਤੇ ਤੁਰੀ ਸਰਕਾਰ ਤੋੜ ਦੇਾਂਗੇ ਤੁਹਾਨੂੰ ਆਕ ਕਰ ਦੇਾਂਗੇ ਉਹ ਤਾਂ ਨਹੀਂ ਚੱਲਣਾ ਹੁਣ ਠੀਕ ਹੈ ਨਾ ਹੁਣ ਤਾਂ ਇਹ ਹੈ ਵੀ ਉਹਨੂੰ ਹਰ ਗੱਲ ਤੇ ਇਹ ਦੇਖਿਆ ਕਿ ਆਨ ਸਾਰੀ ਉਹਨਾਂ ਨੇ ਮੁੱਦਾ ਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ ਅਗਨੀ ਵੀਰ ਵਾਲਾ ਕਿ ਅਗਨੀ ਵੀਰ ਬਾਰੇ ਦੱਸੋ ਕੀ ਤਿੰਨ ਸਾਲਾਂ ਚ ਜਿਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਂਗੇ 18 ਸਾਲ ਦਾ ਭਰਤੀ ਕੀਤਾ 22 ਸਾਲ ਦਾ ਤੁਸੀਂ ਘਰੇ ਭੇਜਤਾ ਐਕਸ ਹੋ ਗਿਆ ਬਸੋ ਜ਼ਿੰਦਗੀ ਅਜੇ 22 ਸਾਲ ਦੇ ਬੱਚੇ ਦਾ ਅਜੇ ਇੱਥੇ ਪੜ੍ਹਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਐਸ ਬਣਨਾ ਆਈਪੀਐਸ ਬਣਨਾ ਸੋ ਇਸ ਤਰ੍ਹਾਂ ਦੀਆਂ ਜਿਹੜੇ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ 3 ਸਾਲ ਵਾਸਤੇ ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ वापस लेने पैनगिया मतलब कोड की, तो की वजह तो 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 से द, uh, दे तो, दे तो वो तो किसान निधि तो पहले से ही इनकी स्कीम थी वो जारी कर दिया तो हमारा पोस्ट मैट्रिक का रुका हुआ था हमने इकानमिक करोड़ हमने जारी कर दिया तो मैं नहीं चाहता एक भी पैसा ऐस इस वजह से रुके के मेरे साइन नहीं हुए जब मीटिंग नहीं हुई किसी लेवल पे कल भी पावर की और फाइनेंस की मीटिंग है बहुत बड़ी कल पूरा दिन हम पंजाब के फाइनेस के लिए और पंजाब में क्योंकि आने वाले दिन बिजली से संबंधित हैं चाहे वो डोमेस्टिक हो चाहे वो खेतों वाली हो चाहे वो इंडस्ट्री वाली हो तो हम उसके लिए पूरा वचनबद्ध है हमारे पास सरप्लस बिजली है हम कई स्टेटों को हम दे चुके हैं तो नेशनल एक्सचेंज से वापस भी ले सकते हैं ਉਹ ਬੜੀ ਅੱਛੀ ਪਲੈਨਿੰਗ ਸੇ ਚੱਲ ਰਹੇ ਆਂ ਔਰ ਕੋਈ ਵੀ ਇਦਾਂ ਦਾ ਡਿਸੀਜਨ ਜਿਹੜਾ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੋਵੇ ਅਸੀਂ ਲੈਂਦੇ ਨਹੀਂ ਅਸੀਂ ਲੋਕਾਂ ਨੂੰ ਇਹ ਕਹਿ ਕੇ ਬੋਟਾ ਲਈਆਂ ਹੋਈਆਂ ਨੇ ਕਿ ਭਾਈ ਅਸੀਂ ਤੁਹਾਡੇ ਨਾਲ ਪਿਆ ਆਮ ਘਰਾਂ ਤੋਂ ਆ ਉਵੇਂ ਹੀ ਰਵਾਂਗੇ ਤੇ ਅੱਜ ਵੀ ਮੈਂ ਤਾਂ ਕੋਈ ਉਸ ਅਗਲੇ ਅਗਲੇ ਦਿਨ ਮੈਂ ਤਾਂ ਆਫਿਸ ਦੇ ਵਿੱਚ ਆ ਗਿਆ ਸੀਗਾ ਸੋ ਮੈਂ ਕੰਮ ਤੇ ਆ ਤੇ ਨਾਲ ਨਾਲ ਐਨਾਲਿਸਿਸ ਬਹੁਤ ਜ਼ਰੂਰੀ ਹੈ ਆਤਮ ਮੰਥਨ ਬਹੁਤ ਜ਼ਰੂਰੀ ਹੈ ਕਿ ਕਿੱਥੇ ਕੋਈ ਕਮੀਆਂ ਰਹੀਆਂ ਜਿੱਥੇ ਕਮੀਆਂ ਰਹੀਆਂ ਪੂਰੀਆਂ ਕਰਾਂਗੇ ਜਿੱਥੇ ਵਧੀਆ ਖੂਬੀਆਂ ਰਹੀਆਂ ਕੋਈ ਉਹਨਾਂ ਨੂੰ ਡਬਲ ਕਰਾਂਗੇ ਉਹ ਤੋਂ ਉਹ ਆਪਣਾ ਮਤਰਾਲਾ ਬਚਾ ਲੈ ਉਹੀ ਬਹੁਤ ਹੈ ਇਹ ਤਾਂ ਹੁਣ ਦੇਖ ਕਰੇ ਤੋਂ ਪਤਾ ਲੱਗੂ ਅਜੇ ਦੇਖੋ ਠੀਕ ਹੈ ਨਾ ਇਹ ਤਾਂ ਗੱਲਬਾਤ ਕਰਦੇ ਆ ਕਰਿਆ ਤਾਂ ਕਾਂਗਰਸ ਜਿਵੇਂ 3200 ਤੇ ਮਹਿਜ 3200 ਤੇ ਫਿਰੋਜ਼ਪੁਰ ਦੀ ਸੀਟ 10000 ਤੇ ਪਟਿਆਲਾ ਦੀ ਸੀਟ ਪਰ ਨਾਲ ਨਾਲ ਜਿਹੜਾ ਖੈਰਾ ਸਾਹਿਬ ਕਹਿੰਦੇ ਸੀਗੇ ਵੀ ਮੈਂ ਪਤਾ ਨਹੀਂ ਕੀ ਬਦਲ ਦੂੰਗਾ ਮੈਂ ਉਹ ਬਦਲੂ ਸਾਤੀ ਜੇ ਨੰਬਰ ਤੇ ਆਇਆ ਕੋਈ ਚੌਥੇ ਤੇ ਆਇਆ ਅਕਾਲੀ ਦਲ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਸੋ ਸੋ 11 ਸੀਟਾਂ ਦੇ ਨੇ ਜਮਾਨਤਾ ਜਾਪ ਤਾ ਸੋ ਵੋਟਾਂ ਬਹੁਤ ਵਧੀਆ ਪਾਈਆਂ ਲੋਕਾਂ ਤੇ ਕੋਈ ਲੋਕਾਂ ਦਾ ਫਤਵਾ ਸਿਰ ਮੱਥੇ ਆ ਮੈਂ ਤੁਹਾਨੂੰ ਕਹਿਣਾ ਕਿ ਪਹਿਲੇ ਪਹਿਲੀ ਇਲੈਕਸ਼ਨ ਮੈਂ ਲਹਿਰੇਗਾ ਕਿ ਤੋ ਹਾਰ ਗਿਆ ਸੀ ਪਰ ਮੈਨੂੰ 28000 ਵੋਟ ਪੈ ਗਈ ਸੀ ਸੋ ਲੋਕ ਕਈ ਵਾਰੀ ਇਹ ਵੀ ਕਹਿੰਦੇ ਹੁੰਦੇ ਨੇ ਕਿ ਭਾਈ ਹੋਰ ਮਿਹਨਤ ਕਰ ਲੋ ਨਾਲੀਆਂ ਲੋਕਾਂ ਵੱਲੋਂ ਕਦੇ ਕੋਈ ਵਿਰੋਧ ਨਹੀਂ ਹੋਇਆ ਲੋਕਾਂ ਬੋਲ ਆ ਅੱਜ ਵੀ ਭਗਵਰਪੁਰਤਰਾ ਸਾਹਿਬ 'ਚ ਲੋਕ ਮਿਲਦੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ ਮੈਨੂੰ ਚੰਗਾ ਲੱਗਦਾ ਜਦੋਂ ਕਹਿੰਦੇ ਲੋਕ ਕਿ ਮੈਂ ਕਹਿੰਦਾ ਜੀ ਪਰਮਾਤਮਾ ਕਰਵਾਉਂਦਾ ਉਹ ਹੈ ਸਮੱਤ ਬਖਸ਼ੇ ਪਰਮਾਤਮਾ ਪੰਜਾਬ ਜਿਹੜਾ ਦੁਆਰੇ ਲੀਤੇ ਚਾੜੀਏ ਤੇ ਪੰਜਾਬ ਨੂੰ ਕੋਈ ਨਜ਼ਰ ਨਾ ਲੱਗੇ ਮੈਂ ਇਹੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਆਇਆ ਕਿ ਅੱਜ ਸ਼ਹੀਦਾਂ ਦਾ ਦਿਨ ਹੈ ਔਰ ਇਨਸਾਫ ਇਨਸਾਫ ਦੇ ਲਈ ਲੜਾਈ ਲੜਨ ਵਾਲਿਆਂ ਦਾ ਦਿਨ ਹੈ ਔਰ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਜਾਂਦਾ ਸ਼ਰਗੁ ਵਰਚਨ ਦੇਵ ਜੀ ਦਾ 시ਦੀ ਦੇਵਸ ਹੈ ਨਤਮਸਤ ਕਰਨਾ ਹੈ ਕੋਟਨ ਕੋਟਨ ਪਰਨਾ ਹੈ